ਤਿੰਨ ਦਹਾਕਿਆਂ ਬਾਅਦ ਪਿੰਡ ਮਲਕ ਦੀ ਪੰਚਾਇਤ ਦੀ ਸਰਬਸਹਿਮਤੀ ਨਾਲ ਚੋਣ। ਸਰਬਸਹਿਮਤੀ ਨਾਲ ਚੁਣੀ ਗਈ ਗ੍ਰਾਮ ਪੰਚਾਇਤ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਕੀਤਾ ਸਨਮਾਨਿਤ। ਜਗਰਾਉਂ ਸ਼ਹਿਰ ਦੇ ਨਾਲ ਲੱਗਦੇ ਪਿੰਡ ਮਲਕ ਦੀ ਪੰਚਾਇਤ ਤਿੰਨ ਦਹਾਕਿਆਂ ਤੋਂ ਬਾਅਦ ਸਰਬਸੰਮਤੀ ਨਾਲ ਚੁਣੀ ਗਈ। ਪਿੰਡ ਵਿੱਚ ਹੋਈ ਸਰਬਸਹਿਮਤੀ ਨਾਲ ਚੋਣਾਂ ਨੇ ਲੋਕਾਂ ਨੂੰ ਹੈਰਾਨ ਕਰ ਦਿੱਤਾ ਹੈ। ਪਿੰਡ ਦੇ ਸੂਝਵਾਨ ਆਗੂਆਂ ਨੇ ਬੜੀ ਸਮਝਦਾਰੀ ਨਾਲ ਧੜਿਆਂ ਨੂੰ ਆਪਸ ਵਿੱਚ ਇਕੱਠਾ ਕਰਕੇ ਸਰਪੰਚ ਅਤੇ ਪੰਚਾਂ ਦੀ ਚੋਣ ਸਰਬਸਹਿਮਤੀ ਨਾਲ ਕੀਤੀ। ਉਨ੍ਹਾਂ ਹੋਰਨਾਂ ਪਿੰਡਾਂ ਦੇ ਵੋਟਰਾਂ ਨੂੰ ਆਪਣੇ ਪਿੰਡ ਦਾ ਹਵਾਲਾ ਦੇ ਕੇ ਇਸ ਪੱਧਰ ਤੇ ਪਿੰਡਾਂ ਵਿੱਚ ਸਰਬਸਹਿਮਤੀ ਨਾਲ ਪੰਚਾਇਤਾਂ ਬਣਾਉਣ ਦੀ ਅਪੀਲ ਕੀਤੀ। ਗੌਰਤਲਬ ਹੈ ਕਿ ਇਸ ਕਾਰਜ ਨੂੰ ਇਲਾਕੇ ਵਿੱਚ ਖੂਬ ਸਹਾਰਿਆ ਗਿਆ ਹੈ। ਤਿੰਨ ਦਹਾਕਿਆਂ ਬਾਅਦ ਪਿੰਡ ਮਲਕ ਦੀ ਪੰਚਾਇਤ ਦੀ ਸਰਬਸਹਿਮਤੀ ਨਾਲ ਚੋਣ। ਸਰਬਸਹਿਮਤੀ ਨਾਲ ਚੁਣੀ ਗਈ ਗ੍ਰਾਮ ਪੰਚਾਇਤ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਕੀਤਾ ਸਨਮਾਨਿਤ। ਜਗਰਾਉਂ ਸ਼ਹਿਰ ਦੇ ਨਾਲ ਲੱਗਦੇ ਪਿੰਡ ਮਲਕ ਦੀ ਪੰਚਾਇਤ ਤਿੰਨ ਦਹਾਕਿਆਂ ਤੋਂ ਬਾਅਦ ਸਰਬਸੰਮਤੀ ਨਾਲ ਚੁਣੀ ਗਈ। ਪਿੰਡ ਵਿੱਚ ਹੋਈ ਸਰਬਸਹਿਮਤੀ ਨਾਲ ਚੋਣਾਂ ਨੇ ਲੋਕਾਂ ਨੂੰ ਹੈਰਾਨ ਕਰ ਦਿੱਤਾ ਹੈ। ਪਿੰਡ ਦੇ ਸੂਝਵਾਨ ਆਗੂਆਂ ਨੇ ਬੜੀ ਸਮਝਦਾਰੀ ਨਾਲ ਧੜਿਆਂ ਨੂੰ ਆਪਸ ਵਿੱਚ ਇਕੱਠਾ ਕਰਕੇ ਸਰਪੰਚ ਅਤੇ ਪੰਚਾਂ ਦੀ ਚੋਣ ਸਰਬਸਹਿਮਤੀ ਨਾਲ ਕੀਤੀ। ਉਨ੍ਹਾਂ ਹੋਰਨਾਂ ਪਿੰਡਾਂ ਦੇ ਵੋਟਰਾਂ ਨੂੰ ਆਪਣੇ ਪਿੰਡ ਦਾ ਹਵਾਲਾ ਦੇ ਕੇ ਇਸ ਪੱਧਰ ਤੇ ਪਿੰਡਾਂ ਵਿੱਚ ਸਰਬਸਹਿਮਤੀ ਨਾਲ ਪੰਚਾਇਤਾਂ ਬਣਾਉਣ ਦੀ ਅਪੀਲ ਕੀਤੀ। ਗੌਰਤਲਬ ਹੈ ਕਿ ਇਸ ਕਾਰਜ ਨੂੰ ਇਲਾਕੇ ਵਿੱਚ ਖੂਬ ਸਹਾਰਿਆ ਗਿਆ ਹੈ। ਤਿੰਨ ਦਹਾਕਿਆਂ ਬਾਅਦ ਪਿੰਡ ਮਲਕ ਦੀ ਪੰਚਾਇਤ ਦੀ ਸਰਬਸਹਿਮਤੀ ਨਾਲ ਚੋਣ। ਸਰਬਸਹਿਮਤੀ ਨਾਲ ਚੁਣੀ ਗਈ ਗ੍ਰਾਮ ਪੰਚਾਇਤ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਕੀਤਾ ਸਨਮਾਨਿਤ। ਜਗਰਾਉਂ ਸ਼ਹਿਰ ਦੇ ਨਾਲ ਲੱਗਦੇ ਪਿੰਡ ਮਲਕ ਦੀ ਪੰਚਾਇਤ ਤਿੰਨ ਦਹਾਕਿਆਂ ਤੋਂ ਬਾਅਦ ਸਰਬਸੰਮਤੀ ਨਾਲ ਚੁਣੀ ਗਈ। ਪਿੰਡ ਵਿੱਚ ਹੋਈ ਸਰਬਸਹਿਮਤੀ ਨਾਲ ਚੋਣਾਂ ਨੇ ਲੋਕਾਂ ਨੂੰ ਹੈਰਾਨ ਕਰ ਦਿੱਤਾ ਹੈ। ਪਿੰਡ ਦੇ ਸੂਝਵਾਨ ਆਗੂਆਂ ਨੇ ਬੜੀ ਸਮਝਦਾਰੀ ਨਾਲ ਧੜਿਆਂ ਨੂੰ ਆਪਸ ਵਿੱਚ ਇਕੱਠਾ ਕਰਕੇ ਸਰਪੰਚ ਅਤੇ ਪੰਚਾਂ ਦੀ ਚੋਣ ਸਰਬਸਹਿਮਤੀ ਨਾਲ ਕੀਤੀ। ਉਨ੍ਹਾਂ ਹੋਰਨਾਂ ਪਿੰਡਾਂ ਦੇ ਵੋਟਰਾਂ ਨੂੰ ਆਪਣੇ ਪਿੰਡ ਦਾ ਹਵਾਲਾ ਦੇ ਕੇ ਇਸ ਪੱਧਰ ਤੇ ਪਿੰਡਾਂ ਵਿੱਚ ਸਰਬਸਹਿਮਤੀ ਨਾਲ ਪੰਚਾਇਤਾਂ ਬਣਾਉਣ ਦੀ ਅਪੀਲ ਕੀਤੀ। ਗੌਰਤਲਬ ਹੈ ਕਿ ਇਸ ਕਾਰਜ ਨੂੰ ਇਲਾਕੇ ਵਿੱਚ ਖੂਬ ਸਹਾਰਿਆ ਗਿਆ ਹੈ। ਤਿੰਨ ਦਹਾਕਿਆਂ ਬਾਅਦ ਪਿੰਡ ਮਲਕ ਦੀ ਪੰਚਾਇਤ ਦੀ ਸਰਬਸਹਿਮਤੀ ਨਾਲ ਚੋਣ। ਸਰਬਸਹਿਮਤੀ ਨਾਲ ਚੁਣੀ ਗਈ ਗ੍ਰਾਮ ਪੰਚਾਇਤ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਕੀਤਾ ਸਨਮਾਨਿਤ। ਜਗਰਾਉਂ ਸ਼ਹਿਰ ਦੇ ਨਾਲ ਲੱਗਦੇ ਪਿੰਡ ਮਲਕ ਦੀ ਪੰਚਾਇਤ ਤਿੰਨ ਦਹਾਕਿਆਂ ਤੋਂ ਬਾਅਦ ਸਰਬਸੰਮਤੀ ਨਾਲ ਚੁਣੀ ਗਈ। ਪਿੰਡ ਵਿੱਚ ਹੋਈ ਸਰਬਸਹਿਮਤੀ ਨਾਲ ਚੋਣਾਂ ਨੇ ਲੋਕਾਂ ਨੂੰ ਹੈਰਾਨ ਕਰ ਦਿੱਤਾ ਹੈ। ਪਿੰਡ ਦੇ ਸੂਝਵਾਨ ਆਗੂਆਂ ਨੇ ਬੜੀ ਸਮਝਦਾਰੀ ਨਾਲ ਧੜਿਆਂ ਨੂੰ ਆਪਸ ਵਿੱਚ ਇਕੱਠਾ ਕਰਕੇ ਸਰਪੰਚ ਅਤੇ ਪੰਚਾਂ ਦੀ ਚੋਣ ਸਰਬਸਹਿਮਤੀ ਨਾਲ ਕੀਤੀ। ਉਨ੍ਹਾਂ ਹੋਰਨਾਂ ਪਿੰਡਾਂ ਦੇ ਵੋਟਰਾਂ ਨੂੰ ਆਪਣੇ ਪਿੰਡ ਦਾ ਹਵਾਲਾ ਦੇ ਕੇ ਇਸ ਪੱਧਰ ਤੇ ਪਿੰਡਾਂ ਵਿੱਚ ਸਰਬਸਹਿਮਤੀ ਨਾਲ ਪੰਚਾਇਤਾਂ ਬਣਾਉਣ ਦੀ ਅਪੀਲ ਕੀਤੀ। ਗੌਰਤਲਬ ਹੈ ਕਿ ਇਸ ਕਾਰਜ ਨੂੰ ਇਲਾਕੇ ਵਿੱਚ ਖੂਬ ਸਹਾਰਿਆ ਗਿਆ ਹੈ। ਤਿੰਨ ਦਹਾਕਿਆਂ ਬਾਅਦ ਪਿੰਡ ਮਲਕ ਦੀ ਪੰਚਾਇਤ ਦੀ ਸਰਬਸਹਿਮਤੀ ਨਾਲ ਚੋਣ। ਸਰਬਸਹਿਮਤੀ ਨਾਲ ਚੁਣੀ ਗਈ ਗ੍ਰਾਮ ਪੰਚਾਇਤ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਕੀਤਾ ਸਨਮਾਨਿਤ।
ਜਗਰਾਉਂ ਸ਼ਹਿਰ ਦੇ ਨਾਲ ਲੱਗਦੇ ਪਿੰਡ ਮਲਕ ਦੀ ਪੰਚਾਇਤ ਤਿੰਨ ਦਹਾਕਿਆਂ ਤੋਂ ਬਾਅਦ ਸਰਬਸੰਮਤੀ ਨਾਲ ਚੁਣੀ ਗਈ। ਪਿੰਡ ਵਿੱਚ ਹੋਈ ਸਰਬਸੰਮਤੀ ਨਾਲ ਚੋਣਾਂ ਨੇ ਲੋਕਾਂ ਨੂੰ ਹੈਰਾਨ ਕਰ ਦਿੱਤਾ ਹੈ। ਪਿੰਡ ਦੇ ਸੂਝਵਾਨ ਆਗੂਆਂ ਨੇ ਬੜੀ ਸਮਝਦਾਰੀ ਨਾਲ ਧੜਿਆਂ ਨੂੰ ਆਪਸ ਵਿੱਚ ਇਕੱਠਾ ਕਰਕੇ ਸਰਪੰਚ ਅਤੇ ਪੰਚਾਂ ਦੀ ਚੋਣ ਸਰਬਸੰਮਤੀ ਨਾਲ ਕੀਤੀ। ਉਨ੍ਹਾਂ ਹੋਰਨਾਂ ਪਿੰਡਾਂ ਦੇ ਵੋਟਰਾਂ ਨੂੰ ਆਪਣੇ ਪਿੰਡ ਦਾ ਹਵਾਲਾ ਦੇ ਕੇ ਇਸ ਪੱਧਰ ਤੇ ਪਿੰਡਾਂ ਵਿੱਚ ਸਰਬਸੰਮਤੀ ਨਾਲ ਪੰਚਾਇਤਾਂ ਬਣਾਉਣ ਦੀ ਅਪੀਲ ਕੀਤੀ। ਗੌਰਤਲਬ ਹੈ ਕਿ ਇਸ ਕਾਰਜ ਨੂੰ ਇਲਾਕੇ ਵਿੱਚ ਖੂਬ ਸਹਾਰਿਆ ਗਿਆ ਹੈ।